ਜਦੋਂ ਇਕਾਗਰ ਹੋ ਕੇ ਬਾਣੀ ਕੀਰਤਨ ਸੁਣਦੇ ਆ, ਉੱਥੇ ਫਿਰ ਆਪ ਅਕਾਲ ਪੁਰਖ ਸਾਹਿਬ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਪ੍ਰਤੱਖ। ਮਹਾਰਾਜ ਆਪ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੀ ਨਿੱਘੀ ਗੋਦ ਵਿੱਚ ਬੈਠੇ ਆ, ਪਾਤਸ਼ਾਹ ਦੀ ਸਿਫਤ ਸਲਾਹ ਕਰਦੇ ਆ। ਉੱਥੇ ਦਸ਼ਮੇਸ਼ ਮਹਾਰਾਜ ਕਹਿੰਦੇ, ਅਕਾਲ ਪੁਰਖ ਕਹਿੰਦੇ, ਉੱਥੇ ਮੇਰਾ ਮਨ ਲੱਗਦਾ ਜਿੱਥੇ ਰੱਬ ਦੇ ਪਿਆਰੇ ਕੀਰਤਨ ਕਰਦੇ ਹੋਣ, ਉਹਦੀ ਸਿਫਤ ਸਲਾਹ ਕਰਦੇ ਹੋਣ। ਗੱਜ ਕੇ ਆਖੋ ਸਤਿਨਾਮ। ਤੋ ਸਾਧ ਸੰਗਤ, ਇੱਥੇ ਤਾਂ ਹੁਣ ਸਾਡਾ ਮਨ ਮਾਫ ਕਰਿਓ, ਗੱਜ ਕੇ ਆਖੋ। ਕਿਸੇ ਦਾ ਘੜੀ ਵੱਲ ਹੋਣਾ, ਕਿਸੇ ਦਾ ਕਹਿਣਾ ਕਦੋਂ ਸਮਾਪਤੀ, ਕੋਈ ਕਹਿੰਦੇ ਹੋਣਗੇ ਜੀ ਫਲਾਣੇ ਨੇ ਆਉਣਾ। ਇਸੇ ਕਰਕੇ ਅਸੀਂ ਮਨ ਜੋੜ ਕੇ ਜਦੋਂ ਬੈਠਾਂਗੇ ਨਾ, ਮਹਾਰਾਜ ਦੀ ਪਾਵਨ ਪਵਿੱਤਰ ਬਾਣੀ, ਕੋਟ ਜਨਮ ਕੇ ਦੂਖ ਗਵਾਇਓ। ਅੱਗੇ ਆਪਸ਼ਨ ਦਿੰਦੇ ਨੇ ਮਹਾਰਾਜ, ਫਿਰ ਇਉਂ ਗਾਉਣ, ਇਉਂ ਕੀਰਤਨ ਕਰਨ ਵਾਲਿਆਂ ਵਾਸਤੇ ਰਸਤਾ ਖੋਲ੍ਹਦੇ ਨੇ, ਦਰਵਾਜ਼ੇ ਸਾਰੇ ਖੋਲ੍ਹ ਦਿੱਤੇ ਮਹਾਰਾਜ, ਨੱਕੇ ਵੱਢ ਦਿੱਤੇ। ਸੱਚੇ ਪਾਤਸ਼ਾਹ ਕਹਿੰਦੇ, ਜੋ ਚਾਹਤ ਸੋਈ ਮੰਗ। ਹੁਣ ਸਾਨੂੰ ਚਾਹੀਦਾ, ਉਹ ਸਾਡਾ ਭਾਂਡਾ ਦੱਸੇਗਾ, ਸਾਡੀ ਔਕਾਤ ਦੱਸੇਗੀ ਕਿ ਤੈਨੂੰ ਕੀ ਚਾਹੀਦਾ। ਹੁਣ ਸਾਨੂੰ ਧੀਆਂ ਪੁੱਤਰਾਂ ਦੇ ਸੁੱਖ, ਧਨ ਦੌਲਤ ਮਾਇਆ, ਘਰ ਸ਼ਾਂਤੀ ਰਵੇ, ਮੇਲ ਮਿਲਾਪ, ਚੜ੍ਹਦੀ ਕਲਾ ਵਿੱਚ ਰਹੀਏ, ਬਸ ਆਹੀ ਮੰਗਾਂਗੇ। ਸੱਚੇ ਪਾਤਸ਼ਾਹ ਕਹਿੰਦੇ ਤਾਂ ਤੇਰੇ ਦਰਵਾਜ਼ੇ ਤੇ ਖੜੀਆਂ ਪਹਿਰਾ ਦੇਣਗੀਆਂ। ਗੱਜ ਕੇ ਆਖੋ। ਇਹ ਉਹ ਗੁਰਸਿੱਖਾਂ ਵਾਸਤੇ ਰਸਤਾ ਖੋਲ੍ਹਿਆ ਜਿਹੜੇ ਉਹਦੀ ਕੀਰਤੀ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਗਾਉਂਦੇ ਨੇ। ਜੋ ਚਾਹਤ ਸੋਈ ਕਰ ਕਿਰਪਾ ਹਰ ਸਰਬ ਸੁਖ। ਕੋਈ ਇੱਕ ਨਹੀਂ ਕਿਹਾ, ਦੋ ਨਹੀਂ ਕਿਹਾ, ਐਡੀ ਕਿਰਪਾ ਕਰਦੇ ਹਨ ਗੁਰੂ ਗ੍ਰੰਥ ਸਾਹਿਬ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ, ਗੁਰੂ ਦੀ ਕਿਰਪਾ ਬਖਸ਼ਿਸ਼ ਦੇ ਨਾਲ ਸਾਨੂੰ ਮੱਤ ਆ ਜੇ, ਗਿਆਨ ਆ ਜੇ, ਚੱਜ ਆ ਜੇ, ਅਕਲ ਆ ਜੇ। ਤੋ ਸਾਧ ਸੰਗਤ, ਗੁਰ ਪ੍ਰਸਾਦ ਨਾਨਕ ਮਤ ਪਾਈ। ਗਿਆਨ ਆਇਆ ਜਦੋਂ ਅਸੀਂ ਜਪਣਾ ਸ਼ੁਰੂ ਕਰ ਦਿੱਤਾ, ਸਾਰੇ ਸੁੱਖਾਂ ਦੀ ਪ੍ਰਾਪਤੀ ਮਹਾਰਾਜ ਨੇ ਲੱਗੇ ਹੀ ਵੱਢ ਦਿੱਤੀ। ਗੱਜ ਕੇ। ਆਓ ਸਾਧ ਸੰਗਤ, ਜੋ ਪਰਿਵਾਰ ਨੇ ਉੱਦਮ ਕੀਤਾ ਹੈ, ਕਈ ਦਿਨ ਤੋਂ ਲੈ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੇ ਸਹਿਜ ਪਾਠ, ਜੋ ਹਰੇਕ ਸਾਲ ਦੀ ਤਰ੍ਹਾਂ ਇਹ ਪਰਿਵਾਰ ਉੱਦਮ ਕਰਦਾ ਹੈ। ਸਤਿਗੁਰੂ ਕਿਰਪਾ ਕਰਨ, ਰਹਿਮਤਾਂ ਕਰਨ, ਜਿਸ ਵੀ ਮਨੋਕਾਮਨਾ ਭਾਵਨਾ ਨੂੰ ਲੈ ਕੇ ਉੱਦਮ ਕੀਤਾ, ਸਤਿਗੁਰੂ ਮਨੋਕਾਮਨਾਵਾਂ ਭਾਵਨਾਵਾਂ ਪੂਰਨ ਕਰਨ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਆਓ, ਇੱਥੇ ਹੀ ਸਮਾਪਤੀ ਹੈ। ਦਾਸ ਕੋਈ ਗੁਣੀ ਨਹੀਂ, ਕੋਈ ਗਿਆਨੀ ਨਹੀਂ, ਕੀਰਤਨੀਆ ਕੋਈ ਵਿਦਵਾਨ ਨਹੀਂ। ਸਤਿਗੁਰਾਂ ਦੇ ਚਰਨਾਂ ਦੀ ਧੂੜ ਹਾਂ, ਸਾਹਿਬਾਂ ਦੇ ਘਰ ਦੀ ਉਸਤਤੀ ਕਰਦਿਆਂ ਤਮਾਮ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਸਾਧ ਸੰਗਤ, ਸਤਿਗੁਰੂ ਬਖਸ਼ਣ ਯੋਗ ਹਨ, ਹੋਈਆਂ ਭੁੱਲਾਂ ਦੀ ਖਿਮਾ। ਸਰਬ ਸੰਗਤਾਂ ਦਾ ਪਰਿਵਾਰ ਦੀ ਤਰਫੋਂ ਹਿਰਦੇ ਕਰਕੇ ਧੰਨਵਾਦ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਨੇ ਸਮਾਂ ਬਖਸ਼ਿਸ਼ ਕੀਤਾ। ਗਰੀਬ ਨਵਾਜ ਦੇ ਚਰਨਾਂ 'ਚ ਬੇਨਤੀ ਕਰਦੇ ਰਹੀਏ, ਸਤਿਗੁਰੂ ਰਹਿਮਤਾਂ ਬਖਸ਼ਿਸ਼ਾਂ ਦੇ ਘਰ ਵਿੱਚ ਆ ਕੇ ਸਦਾ ਇਹ ਸਮਾਂ ਬਖਸ਼ਦੇ ਰਹਿਣ। ਆਓ ਸਾਰੀ ਸੰਗਤ ਆਨੰਦ ਸਾਹਿਬ ਵਿੱਚ ਜੁੜਿਓ, ਅਰਦਾਸ ਤੇ ਹੁਕਮ। ਸਿੱਖੋ ਸਭ ਪਿਆਰਿਓ, ਜਨਮ ਮਰਨ ਕੀ ਟੇਕ। ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਭਲੇ ਅਮਰਦਾਸ ਗੁਰ ਤੇਰੇ। ਤੇਰੀ ਉਪਮਾ ਤੋਹਿ ਬਨ ਆਵੈ, ਰਾਮ ਕਲੀ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਰਾਗ ਰਤਨ ਪਰਵਾਰ ਕਰੀਆਂ, ਸ਼ਬਦ ਗਾਵਣ ਆਈਆਂ।
ਸਭ ਦੂਤਾਂ ਗਾਵ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹਿ ਨਾਨਕ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਗਾਵਣਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹਿ ਨਾਨਕ ਮਨ ਮੇਰੇ, ਸਦਾ ਰਹੋ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ
ਵਾਜੇ ਸ਼ਬਦ ਕਹੈ ਸਾਹਿਬ ਕਿਆ ਨਾਹੀ ਘਰ ਤੇਰੈ ਸਾਚਾ।
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਮਨ ਆਏ ਵਸਿਆ, ਜਿਨ ਇੱਛਾ ਸਭ ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਜ ਸ਼ਬਦ ਤਿਸ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਨ ਜਗ ਤਾਰਿਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਨੋ ਬੜ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ
ਪਾਇਆ ਉਤਰੇ ਸਗਲ ਦੂਖ ਸੰਤਾਪ ਪਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣ ਕੇ ਪੁਨੀਤ ਭਗਤ ਸਤਿਗੁਰ ਰਹਿਆ ਭਰਪੂਰੇ। ਸੰਤ ਸੰਤ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਕਲੋ।
ਪਾਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦਾਈ ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਸੱਚ ਧਰਮ ਹਜ਼ੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ
ਕੇਤੀ ਛੁਟੀ ਨਾਲ। ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕੀ ਫਤਿਹ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਠਾਕੁਰ।